ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਖਬਰ ਬਹੁਤ ਅਹਿਮ ਹੈ ਤੁਹਾਡੇ ਲਈ, ਕਿਉਂਕਿ ਜਿਨ੍ਹਾਂ ਨੇ ਵੀ ਅਹ, ਸਰਪੰਚ ਪੰਚ ਲਈ ਨਾਮਜ਼ਦਗੀਆਂ ਭਰਨੀਆਂ, ਕਿਉਂਕਿ ਇੱਕ ਬਹੁਤ ਵੱਡੀ ਸਮੱਸਿਆ ਆ ਰਹੀ ਸੀਗੀ NOC ਦੀ। NOC ਦੀ ਸਮੱਸਿਆ ਆ ਰਹੀ ਸੀ ਕਿਉਂਕਿ ਅਹ, ਵਿੱਚ ਛੁੱਟੀਆਂ ਵੀ ਸਨ ਤੇ ਉਹਦਾ ਜਿਹੜਾ ਉਹਨਾਂ ਸਾਰਿਆਂ ਲਈ ਅੱਜ ਖੁਸ਼ਖਬਰੀ ਹੈ। ਕਿ ਖੁਸ਼ਖਬਰੀ ਇਹ ਹੈ ਕਿ ਹੁਣ ਤੁਸੀਂ ਜੇ ਤੁਹਾਨੂੰ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਇਹ ਦੋ ਸਰਟੀਫਿਕੇਟ ਨਹੀਂ ਮਿਲਦੇ, ਤਾਂ ਤੁਸੀਂ ਇੱਕ ਹਲਫਨਾਮਾ ਬਣਾ ਕੇ ਉਹਦੇ ਵਿੱਚ ਸਾਰੀ ਜਾਣਕਾਰੀ ਦੇ ਕੇ ਤੇ ਉਹ ਟੈਸਟ ਵੀ ਕਰਾਉਣਾ ਆ ਤੁਸੀਂ, ਜਾਂ ਨੋਟਰੀ ਤੋਂ ਟੈਸਟ ਕਰਾਉਣਾ ਆ, ਜਾਂ ਮੈਜਿਸਟ੍ਰੇਟ ਤੋਂ, ਜਾਂ ਓਥ ਕਮਿਸ਼ਨਰ ਤੋਂ, ਇਹ ਤਿੰਨਾਂ ਤੋਂ ਟੈਸਟ ਕਰਾ ਕੇ ਤੁਸੀਂ ਆਪਣੀ ਨਾਮਜ਼ਦਗੀ ਪੱਤਰ ਦਾਖਲ ਕਰ ਸਕਦੇ ਹੋ। ਪਰ ਉਹਦੇ ਵਿੱਚ ਜਿਹੜੀਆਂ ਜਾਣਕਾਰੀਆਂ ਉਹ ਦਰੁਸਤ ਹੋਣੀਆਂ ਚਾਹੀਦੀਆਂ। ਜੇ ਜਾਣਕਾਰੀਆਂ ਗਲਤ ਹੁੰਦੀਆਂ ਤਾਂ ਉਹ ਤੁਹਾਡੇ ਨਾਮਜ਼ਦਗੀ ਪੱਤਰ ਜ਼ਰੂਰ, ਕਿਉਂਕਿ ਇਹ ਚੈੱਕ ਵੀ ਹੋਣੇ ਆ ਚੌਵੀ ਘੰਟੇ ਦੇ ਅੰਦਰ ਅੰਦਰ ਜਿਹੜੇ ਚੈੱਕ ਹੋਣੇ ਆ। ਜੇ ਤੁਹਾਨੂੰ ਉਹਦੀ ਰਿਪੋਰਟ ਕੋਈ ਨਹੀਂ ਆਉਂਦੀ, ਇਹਦਾ ਮਤਲਬ ਇਹ ਦਰੁਸਤ ਹੈ। ਪਰ ਉਹਦੇ ਵਿੱਚ ਇਹ ਜ਼ਰੂਰੀ ਯਕੀਨੀ ਬਣਾਇਆ ਜਾਵੇ ਕਿ ਇਹ ਤੁਹਾਡੇ ਲਈ ਜਾਣਕਾਰੀ ਹੈ, ਕਿਉਂਕਿ ਇਹ ਜ਼ਰੂਰੀ ਬਣਾਇਆ ਜਾਵੇ ਕਿ ਉਹ ਜਿਹੜੇ ਤੁਸੀਂ ਜਾਣਕਾਰੀ ਦੇ ਰਹੇ ਹੋ, ਕਿਉਂਕਿ ਪਹਿਲਾਂ ਕੀ ਹੁੰਦਾ ਸੀਗਾ ਕਿ ਅੱਜ ਜਿਹੜੀ ਹੈ ਰਾਜ ਚੋਣ ਕਮਿਸ਼ਨ ਪੰਜਾਬ ਵੱਲੋਂ ਇੱਕ ਚਿੱਠੀ ਜਾਰੀ ਕੀਤੀ ਗਈ, ਇੱਕ ਪਹਿਲਾਂ ਚਿੱਠੀ ਜਾਰੀ ਕੀਤੀ ਗਈ ਸੀ ਕਿ NOC ਲੈਣੀ ਜ਼ਰੂਰੀ ਹੈ ਕਿ ਕਿਸੇ ਅ, ਜਿਹੜਾ ਵੀ ਉਮੀਦਵਾਰ ਹੈ ਉਹਨੇ ਕੋਈ ਕਬਜ਼ਾ ਨਾ ਕੀਤਾ ਹੋਵੇ ਜ਼ਮੀਨ ਦੇ ਉੱਤੇ, ਉਹਨੇ ਕੋਈ ਟੈਕਸ ਨਾ ਦੇਣਾ ਹੋਵੇ। ਇਹ ਸਾਰੇ ਜਿਹੜੀ ਉਹਦੀ ਇੱਕ NOC ਲੈਣੀ ਪੈਂਦੀ ਸੀਗੀ, ਇੱਕ ਐਨਡੀਸੀ, ਕਿਉਂਕਿ ਇਹ ਦੋ ਹੀ ਚੀਜ਼ਾਂ ਅ, ਦੇ ਸਰਟੀਫਿਕੇਟ ਜਿਹੜੇ ਆ ਉਹ ਲੈਣੇ ਪੈਂਦੇ ਸੀਗੇ। ਪਰ ਜੇ ਉਹਨਾਂ ਦੇ ਕੋਸ਼ਿਸ਼ ਕਰਨ ਦੇ ਬਾਵਜੂਦ ਇਹ ਸਰਟੀਫਿਕੇਟ ਨਹੀਂ ਮਿਲਦੇ ਤਾਂ ਉਹ ਇੱਕ ਹਲਫਨਾਮਾ ਬਣਾ ਸਕਦੇ। ਉਹ ਵੀ ਮੈਂ ਅ, ਦੱਸ ਦਵਾਂਗਾ ਕਿ ਹਲਫਨਾਮਾ ਤੇ ਇਹ ਜਿਹੜੇ ਆ ਹਲਫਨਾਮਾ ਨਾਮਜ਼ਦਗੀ ਜਿਹੜੀ ਹੈ ਐਕਟ ਉੱਨੀ ਸੌ ਚੁਰਾਨਵੇਂ ਦੇ ਅਧੀਨ 'ਚ, ਇਹ ਜਿਹੜਾ ਇੱਕ ਐਕਟ ਸੀ ਉਹ ਉੱਨੀ ਸੌ ਚੁਰਾਨਵੇਂ ਦੇ ਵਿੱਚ ਬਣਿਆ ਸੀ ਕਿ ਤੁਸੀਂ ਇੱਕ ਹਲਫਨਾਮਾ ਬਣਾ ਸਕਦੇ ਹੋ। ਹਲਫਨਾਮਾ ਬਣਾ ਕੇ ਆਪਣੀ ਨਾਮਜ਼ਦਗੀ ਪੱਤਰ ਜਦੋਂ ਦਾਖਲ ਕਰਦੇ ਉਹਦੇ ਨਾਲ ਲਾ ਦਿਓ, ਪਰ ਉਹ ਚੈੱਕ ਹੋਵੇਗਾ, ਉਹ ਕ੍ਰੋਸ ਚੈੱਕ ਹੋਵੇਗਾ। ਇਹ ਵੀ ਅ, ਡਿਪਟੀ ਕਮਿਸ਼ਨਰ ਜਿਹੜੇ ਅ, ਜ਼ਿਲ੍ਹੇ ਦੇ ਚੋਣ ਅਫਸਰ ਵੀ ਹੈ, ਉਹਨਾਂ ਨੇ ਯਕੀਨੀ ਬਣਾਇਆ ਕਿ ਚੌਵੀ ਘੰਟੇ ਦੇ ਅੰਦਰ ਅੰਦਰ ਉਹ ਰਿਪੋਰਟ ਵੀ ਦੇਣਗੇ। ਤੇ ਇਸ ਕਰਕੇ ਇਹ ਜ਼ਰੂਰੀ ਜਾਣਕਾਰੀ ਸੀਗੀ ਤੇ ਕੋਸ਼ਿਸ਼ ਕਰੋ ਜਿਹੜੀਆਂ ਇਦਾਂ ਦੀਆਂ ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ, ਕਿਉਂਕਿ ਕਿਉਂਕਿ ਇਹ ਤੁਹਾਡੇ ਲਈ ਹੀ ਵੀਡੀਓ ਬਣਾਈਆਂ ਜਾਂਦੀਆਂ। ਤੇ ਅੱਜ ਬਹੁਤ ਸਾਰਾ ਅ, ਰਸ਼ ਵੀ ਸੀਗਾ ਤੇ ਜੇ ਤੁਹਾਨੂੰ ਫਿਰ ਵੀ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਜ਼ਰੂਰ ਸਾਨੂੰ ਕਾਲ ਕਰਿਆ ਕਰੋ, ਕਿਉਂਕਿ ਅਫਸਰਾਂ ਨਾਲ ਗੱਲ ਕਰਕੇ ਤੁਹਾਡੇ ਲਈ ਇਹ ਸਾਰੀਆਂ ਜਾਣਕਾਰੀਆਂ ਅਸੀਂ, ਕਿਉਂਕਿ ਇਲੈਕਸ਼ਨ ਹੈ, ਇਲੈਕਸ਼ਨ ਦੇ ਵਿੱਚ ਦਿਨ ਵੀ ਥੋੜ੍ਹੇ ਰਹਿੰਦੇ ਆ, ਕਿਉਂਕਿ ਅੱਜ ਅ, ਇੱਕ ਤਰੀਕ ਹੋ ਗਈ ਤੇ ਚਾਰ ਤਰੀਕ ਜਿਹੜੀ ਹੈ ਉਹ ਨਾਮਜ਼ਦਗੀ ਦੀ ਆਖਰੀ ਡੇਟ ਹੈ। ਇਹਨੂੰ ਸਰਲ ਬਣਾਇਆ ਗਿਆ ਉੱਨੀ ਸੌ ਚੁਰਾਨਵੇਂ ਦੇ ਐਕਟ ਦੇ ਨਾਲ, ਕਿਉਂਕਿ ਉੱਨੀ ਸੌ ਚੁਰਾਨਵੇਂ ਦਾ ਐਕਟ ਇਹ ਕਹਿੰਦਾ ਸੀਗਾ ਕਿ ਜੇ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਮੰਨ ਲਓ ਤੁਹਾਨੂੰ ਨਹੀਂ ਮਿਲਦੇ, ਕਿਉਂਕਿ ਅੱਜ ਚੋਣ ਕਮਿਸ਼ਨ ਨੇ ਇੱਕ ਲੈਟਰ, ਇੱਕ ਪੱਤਰ ਜਾਰੀ ਕੀਤਾ, ਤਾਂ ਹੀ ਜਿਹੜੇ ਅੱਜ ਡੀਸੀ, ਡਿਪਟੀ ਕਮਿਸ਼ਨਰ, ਉਹਨਾਂ ਨੇ ਜਾਣਕਾਰੀ ਮੀਡੀਆ ਤੱਕ ਪਹੁੰਚਾਈ ਹੈ, ਅਸੀਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਜੇ ਤੁਹਾਨੂੰ ਫਿਰ ਵੀ ਕੋਈ ਜਾਣਕਾਰੀ ਨਹੀਂ ਸਮਝ ਲੱਗਦੀ ਤਾਂ ਇਨਬਾਕਸ ਦੇ ਵਿੱਚ ਜ਼ਰੂਰ ਮੈਸੇਜ ਕਰ ਦਿਆ ਕਰੋ। ਬਹੁਤ ਬਹੁਤ ਧੰਨਵਾਦ ਹੈ ਜਿੰਨੇ ਵੀ ਦੇਖਦੇ ਆ ਪੰਜਾਬੀ ਤਿੰਨ ਸੌ ਪੈਂਹਠ, ਸਾਰਿਆਂ ਦਾ ਹੀ ਧੰਨਵਾਦ। ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਉਹ ਜਿੱਥੇ ਆਪਸੀ ਸਰਬਸੰਮਤੀ ਹੁੰਦੀ ਹੈ, ਵੈਸੇ ਤਾਂ ਸਰਬਸੰਮਤੀ ਹੋਣੀ ਚਾਹੀਦੀ ਹੈ, ਜਿੱਥੇ ਵੀ ਸਰਬਸੰਮਤੀ ਹੁੰਦੀ ਹੈ ਉੱਥੇ ਦੀਆਂ ਫੋਟੋਆਂ ਜ਼ਰੂਰ ਪਾਇਓ, ਕਿਉਂਕਿ ਬਹੁਤ ਸਾਰੀਆਂ ਫੋਟੋਆਂ ਸਾਡੇ ਕੋਲ ਪਹੁੰਚੀਆਂ ਵੀ ਹੈ, ਨਵਾਂ ਸ਼ਹਿਰ ਦੀਆਂ ਵੀ ਪਹੁੰਚੀਆਂ, ਬਲਾਚੌਰ ਦੀਆਂ ਪਹੁੰਚੀਆਂ। ਥੋੜ੍ਹੀ ਦੇਰ ਤੱਕ ਤੁਹਾਨੂੰ ਇਹ ਵੀ ਜਾਣਕਾਰੀ ਦਿੰਦੇ ਆ ਕਿ ਅੱਜ ਕਿੰਨੀਆਂ ਨਾਮਜ਼ਦਗੀਆਂ ਹੋਈਆਂ, ਅੱਜ ਕਿੰਨੀਆਂ ਨਾਮਜ਼ਦਗੀਆਂ ਹੋਈਆਂ, ਉਹਦੀ ਵੀ ਜਾਣਕਾਰੀ ਤੁਹਾਨੂੰ ਪਹੁੰਚਾਉਂਦੇ ਆ। ਇਹ ਅੱਜ ਦਾ ਜਿਹੜਾ ਚੋਣ ਕਮਿਸ਼ਨ ਪੰਜਾਬ ਵੱਲੋਂ ਹਰ ਜ਼ਿਲ੍ਹੇ ਦੇ ਵਿੱਚ ਇੱਕ ਪੱਤਰ ਜਾਰੀ ਕੀਤਾ ਗਿਆ, ਉਹਦੀ ਜਾਣਕਾਰੀ ਮੈਂ ਤੁਹਾਡੇ ਤੱਕ ਪਹੁੰਚਾਈ ਹੈ।